ਭਾਜੀ ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ ਘਟਨਾ ਵਾਪਰੀ ਹੈ ਕਿ ਰਾਤੀਂ ਨਾਮੀਨੇਸ਼ਨ ਫਾਰਮ ਭਰਨ ਗਏ ਆ ਹਾਂਜੀ ਉੱਥੇ ਸਾਡੀ ਪੂਰੀ ਮੈਂ ਰਸੀਦਾਂ ਤੋਂ ਹੋਈ ਆ ਹਾਂਜੀ ਕਿੰਨਾ ਨਾ ਵੀ ਆਪਦੀ ਬਾਲਦੀ ਨਾ ਹੋਈ ਆ ਆਪਦੇ ਵਰਕਰਾਂ ਨਾਲ ਹਾਂਜੀ ਅਹੀਂ ਰਸੀਦਾਂ ਮੰਗਦੇ ਰਸੀਦਾਂ ਦਿੰਦੇ ਨਹੀਂ ਉੱਥੇ ਸਾਡੀਆਂ ਉਦਰੋਂ ਵੀ ਪੱਗਾਂ ਲੱਥੀਆਂ ਨੇ ਮੁੜ ਕੇ ਪੇਨ ਡਾਲ ਕੇ ਅਸੀਂ ਆਪਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ ਕਿੰਨੇ ਕੀਤਾ ਕੀ ਨਾਂ ਜੀ ਸੋਹਬੀਰ ਸਿੰਘ ਗਾਲਮ ਸਿੰਘ ਹਾਂ ਹੋਰ ਉਹਨਾਂ ਦੇ ਸਾਥੀ ਬਹੁਤ ਨੇ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ? ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ। ਹਾਂਜੀ। ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜੁਨਾਨੀ ਔਰਤ ਮਰ ਗਈ ਆ। ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ? ਉਹਦਾ ਨਾਂ ਹੈਗਾ ਕੁਜੀਪ ਕੌਰ। ਅੱਛਾ ਜੀ। ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਮੌਤ ਹੋ ਗਈ ਆ। ਹਾਂਜੀ। ਇੱਕ ਸਾਡੇ ਪ੍ਰੇਮ ਸਿੰਘ ਹਾਂਜੀ। ਤਰਮਬਸਾ ਸਿੰਘ ਉਹਨਾਂ ਦੇ ਸਿਰਲੇ ਵਜੇ ਆ। ਹਾਂ ਹਾਂ। ਗੋਲੀ ਵਜੀ ਆ। ਹਾਂ ਹਾਂ। ਤੇ ਜਿਹੜਾ ਸ਼ਮਸ਼ੇਲ ਸਿੰਘ ਉਹਨਾਂ ਦੇ ਤਿੱਖੇ ਧਾਰਾ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਫ਼ਤਰ ਹਾਂ ਹਾਂ। ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਿਆ। ਉਹਨੂੰ ਸੱਟਾਂ ਬਹੁਤ ਸਰਲੇ ਵੀ ਇੰਦਾ ਅਸ਼ਮਸ਼ੀਰ ਸਿੰਘ ਨੂੰ ਵੱਜੀ ਆ ਤੇ ਕਿੱਥੇ ਹੁਣ ਉਹ ਹਸਪਤਾਲਿਆ ਗੁਰੂ ਨਾਨਕ ਦੇਵ ਜੀ ਹਸਪਤਾਲ ਰਾਹ ਦੇ ਅੱਛਾ ਜੀ ਤੇ ਦਾਖ ਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕਿਆਂ ਜੋ ਕਾਨੂੰਨੀ ਕਾਰਵਾਈ ਉਰਾਧ ਦੀ ਕਰਨ ਰਿਹਾ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਨੇ ਅਸੀਂ ਮੰਗਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ ਉਹਨਾਂ ਨੂੰ ਰੈਸਟ ਹੋਣੀ ਚਾਹੀਦੀ ਉਹਨਾਂ ਦੀ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਇਹ ਬੰਦੇ ਦੋਨੋਂ ਅਰੈਸਟ ਕੀਤੇ ਆ ਅੱਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਕਰਚਨ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਹੋਤੇ ਅੱਛਾ ਮੌਕੇ ਤੋਂ ਜੀ ਕਿ ਕਿ ਮਕਰਮਾ ਨੰਬਰ 193 ਜਿਹੜਾ ਵਾ ਦਰਜ ਕੀਤਾ ਗਿਆ ਵਾ ਤਾਂ ਪੀਸ ਕੀਤੀ ਜਾਂ ਉਹਨਾਂ ਤੋਂ ਕਰੀ ਦੇ ਚਾਰ ਦੋਸ਼ੀ ਸੀ ਜਿਹੜੇ ਆ ਗ੍ਰਿਫਤਾਰ ਕਰ ਲਿਆ ਤੇ ਇਹ ਕੋਈ ਇਮਕੋਰਦਾ ਜਿਹੜਾ ਮਰਤਕ ਹੈ ਉਹਨਾਂ ਦਾ ਪੋਸਟ ਮਨੋ ਕਰਵਾ ਕੇ ਵਾਲ লাশ ਜਿਹੜੀ ਉਹਨਾਂ ਦੀ ਵਾਰਸਾਂ ਦੇ ਵਾਲੇ ਕਰਦੀ ਹੈ ਇਹਨੂੰ ਪਰਿਵਾਰ ਨਾਲ ਸਾਡਾ ਰਿਸ਼ਤਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਨਾ ਸੇਵਨ ਦੇ ਕੋਈ ਰਿਸ਼ਤੇਦਾਰ ਤੋਂ ਮਲੇ ਜਿਹਨਾਂ ਆਏ ਤੁਹਾਨੂੰ ਮਦਦ ਸਟਾਰ ਕਰਦੇ ਕੀ ਕਰਨੀ ਜੀ ਤੁਹਾਡੇ ਲੋ ਵੀ 8 12 ਜਿੱਤ ਆ ਗਿਆ ਜੀ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ ਜਿਵੇਂ 500 ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਜਿਹਦੇ ਲਈ ਜੇ ਲੋਕ ਦੇ ਨੂੰ ਬੁਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵਿਪਰਾਂ ਦੇ ਹੋ ਰਹੀ ਹੈ ਹਥਿਆਰ ਬਿਲਕੁਲ ਜਮ੍ਹਾਂ ਕਰਕੇ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀਪੂਰਵਕ ਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾਲ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ ਰੋ ਸਮਝਾਰਾ ਕੀਤਾ ਮੈਂ ਅੱਜ ਇਹਦੇ ਬਾਰੇ ਕੀ ਜਣਾ ਚ ਚ ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ ਕੋਲੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਹਾਂਜੀ ਠੀਕ ਹੈ ਜੀ ਤੇ ਸਾਈਡੋਚੀ ਨੂੰ ਗ੍ਰਿਫਤਾਰ ਕਰਦੇ ਤਾਂ ਸਮਾਂ ਥੋੜਾ ਲੱਗ ਸਕਦਾ ਵਾ ਠੀਕ ਹੈ ਕੋਈ ਕਿਤੇ ਵੀ ਜੇ ਕੰਪਨੀਸ਼ਨ ਵਿੱਚ ਪਰਚਾ ਕਰਦੇ ਹੁੰਦਾ ਬਾਹਰ ਬੰਦਾ ਲੱਗਦਾ ਦੇਖ ਤੱਕ ਜਾਂਦਾ ਜਿਵੇਂ ਉਹ ਆਪਣੇ ਸਾਈਬਰ ਦੀ ਮਦਦ ਲੈ ਰਿਆ ਉਹ ਵੀ ਕੀਮਾ ਦੀ ਮਦਦ ਲੈ ਕੇ ਸੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ ਪੇਸ਼ ਕਰ ਹਾਂਜੀ ਭਾਜੀ ਕੀ ਨਾਜੀ ਆਪਣਾ ਆੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਇੱਕ عورت ਮਾਰਦੀ ਤੇ ਜ਼ਖਮੀ ਕਰ ਤੇ ਕੀ ਕਹਿਣਾ ਚਾਹੁੰਦੇ ਜਦੋਂ ਘੜਕਾਏ ਆ ਪੱਤਾ ਉਹ ਤੇ ਪੱਤਾ ਆਪਣੇ ਕਾਰ ਦਾ ਕਾਰ ਨਹੀਂ ਹਾਂਜੀ ਹਾਂਜੀ ਉਹ ਚਾਹੀ ਉਹ ਘਰ ਪਏ ਹੂ ਨਹੀਂ ਦੂਜੀ ਫੇਰ ਵਾਲੇ ਆਹ ਤੇ ਦੂਜੀ ਫੇਰ ਵਾਲੇ ਹਾਂਜੀ ਇਹਨਾਂ ਫੇਰ ਸਾਨੂੰ ਫੋਨ ਦਿੰਦੇ ਅੱਛਾ ਅਹੀਂ ਨਹੀਂ ਗਏ ਹਾਂ ਤੇ ਕੋਈ ਇਹ ਜਿਆਦਾ ਬੰਦੇ ਸੀ ਮਤਲਬ ਅਹੀਂ ਥੋੜੇ ਹਾਂ ਤੇ ਮੁਰਤੀਓ ਤੇ ਆਹ ਆਪਣੀ ਜਿਹੜੇ ਕਹਿਗੇ ਆਪਣੇ ਦਾ ਦਾ ਕਰ ਰਹੀ ਹੈ ਅੱਛਾ ਜੀ ਤੋਂ ਆਹੀ ਉਹ ਗਏ ਕਿਉਂ ਇਹ ਕਾਗਜ਼ ਨਹੀਂ ਕਰ ਲੈਂਦੇ ਸਾਡੇ ਆਹੀ ਦੇ ਰਹੇ ਨੇ ਇਹ ਆਉਂਦੇ ਰੋ ਪਿਆਸ ਅੱਛਾ ਜੀ ਦਾ ਮੁੰਡਾ ਬਾਹਰ ਜੋਤ ਕੇ ਆਇਆ ਤੇ ਉਹਨੇ ਨੂੰ ਕੋਲੋ ਚਕੇ ਗਿਆ ਤੇ ਅੱਗੋਂ ਮਿਲ ਰਿਹਾ ਇਹ ਪਹਿਲੇ ਇਹਦਾ ਗੋਲੂ ਚਲਿਆ ਜਾਂ ਉਹ ਘਾਤ ਨੂੰ ਦਿੱਤ ਰਹੇ ਆ ਕਿੰਨੇ ਜ਼ਖਮੀ ਹੋਏ ਤੱਕ ਕਿੰਨੇ ਬੰਦੇ ਜ਼ਖਮੀ ਹੋਏ 2 3